ਅਸੀਂ ਜ਼ਿੰਦਗੀ ਦੇ ਵਿੱਚ ਜ਼ਿਆਦਾ ਨੈਗੇਟਿਵਿਟੀ ਵੱਲ ਜਾਂਦੇ ਆ। ਅੱਜ ਤੁਹਾਨੂੰ ਇੱਕ ਇਦਾਂ ਦੀ ਸਟੋਰੀ ਸੁਣਾਉਣ ਲੱਗੇ ਆ, ਪੋਜ਼ਿਟਿਵਿਟੀ ਨਾਲ ਭਰੀ ਹੋਈ, ਔਰ ਇਨਸਾਨੀਅਤ ਦੁਨੀਆ ਤੇ Humanity ਕਿੱਦਾਂ ਜੀਂਦੀ ਆ। 6 ਸਾਲ ਦਾ ਇੱਕ ਬੱਚਾ, ਕਿਲੀਅਨ ਸੈਸ ਨਾਮ ਉਹਦਾ, Germany ਦਾ ਰਹਿਣ ਵਾਲਾ, ਜਿਹਨੂੰ ਬ੍ਰੇਨ ਕੈਂਸਰ ਹੋ ਜਾਂਦਾ ਜੀ। ਜਿਹੜਾ ਬਚਪਨ ਤੋਂ ਹੀ Biker ਬਣਨ ਦਾ ਸ਼ੌਂਕ ਰੱਖਦਾ ਸੀ, ਉਹਦੇ ਫਾਦਰ ਸਾਹਿਬ ਵੀ Biker ਸੀ। ਉਹ ਆਪਣੀ ਆਖਰੀ ਇੱਛਾ ਆਪਣੇ ਮਾਂ-ਬਾਪ ਦੇ ਅੱਗੇ ਜ਼ਾਹਿਰ ਕਰਦਾ ਕਿ 20,000 ਮੋਟਰਸਾਈਕਲ ਉਹ ਇਕੱਠਾ ਦੇਖਣਾ ਚਾਹੁੰਦਾ ਆਪਣੇ ਘਰ ਦੇ ਅੱਗਿਓਂ ਦੀ ਜਾਂਦਾ ਹੋਇਆ। ਉਹਦਾ ਪਿਤਾ ਜਿਹੜਾ Biker ਸੀ, ਉਹ ਆਪਣੇ ਗਰੁੱਪ ਦੇ ਨਾਲ ਗੱਲ ਕਰਦਾ ਤੇ ਉਹਦੀ ਮਾਂ ਇੱਕ ਸੋਸ਼ਲ ਮੀਡੀਆ ਪੋਸਟ ਪਾਉਂਦੀ ਆਪਣੇ ਫੇਸਬੁੱਕ ਅਕਾਊਂਟ ਤੇ, #KilianSess 20,000 motor bike something ਲਿਖ ਕੇ। ਉਹ ਜਿਹੜੀ ਪੋਸਟ ਆ ਇੰਨੀ ਜ਼ਿਆਦਾ ਵਾਇਰਲ ਹੁੰਦੀ ਪੂਰੇ Germany ਦੇ ਵਿੱਚ ਕਿ ਲੋਕ ਆਪ ਮੁਹਾਰੇ ਹੋ ਕੇ ਗਰੁੱਪ ਤਿਆਰ ਕਰਦੇ ਆ। ਹੋਰ ਜਿਹੜੇ Biker ਕਲੱਬ ਬਣੇ ਹੁੰਦੇ, ਉਹ ਸਾਰੇ ਇੱਕ ਗਰੁੱਪ ਬਣਾਉਂਦੇ ਆ, ਜਿਹਦੇ ਵਿੱਚ ਉਹ ਇੱਕ ਡੇਟ, ਇੱਕ ਟਾਈਮ ਰੱਖਦੇ ਆ। 20,000 ਮੋਟਰਸਾਈਕਲ ਇਕੱਠਾ ਸਿਰਫ ਕਿਲੀਅਨ ਸੈਸ ਦੇ ਘਰ ਦੇ ਅੱਗੇ ਲੰਘਣ ਲਈ ਇਕੱਠਾ ਹੋ ਜਾਂਦਾ ਜੀ। ਜਦੋਂ ਪੁਲਿਸ ਨੂੰ ਇਸ ਗੱਲ ਦੀ ਇਤਲਾਹ ਮਿਲਦੀ ਆ ਤੇ ਉਹ ਕਿੰਨੇ ਰੋਡ ਜਿਹੜੇ ਆ ਡਿਵਰਸ਼ਨ ਕਰਦੀ ਆ, ਟ੍ਰੈਫਿਕ ਨਾ ਹੋਵੇ, ਸਿਰਫ ਉਹ ਜਿਹੜੀ ਮੋਟਰ Bike ਰੈਲੀ ਕਿਲੀਅਨ ਸੈਸ ਲਈ ਆ ਰਹੀ ਸੀਗੀ, ਉਹ ਸਿਰਫ ਉਹਦੇ ਘਰ ਦੇ ਅੱਗੇ ਲੰਘਾਉਣ ਲਈ। ਇਨਸਾਨੀਅਤ ਇਦਾਂ ਜੀਂਦੀ ਆ। ਇਹਦੇ ਵਿੱਚ ਉਹਨਾਂ ਲੋਕਾਂ ਨੇ ਵੀ ਹਿੱਸਾ ਲਿਆ ਜਿਨ੍ਹਾਂ ਨੇ ਕਦੀ ਵੀ Bike ਨਹੀਂ ਚਲਾਈ ਸੀ, ਜਿਨ੍ਹਾਂ ਨੇ ਕਦੀ ਕਾਰ ਤੋਂ ਬਾਹਰ ਪੈਰ ਨਹੀਂ ਰੱਖਿਆ ਸੀ। ਉਹਨਾਂ ਨੇ ਵੀ ਰੈਂਟ ਤੇ ਬਾਈਕਸ ਲੈ ਕੇ ਉਹ ਕਿਲੀਅਨ ਸੈਸ ਦੀ ਆਖਰੀ ਇੱਛਾ ਪੂਰੀ ਕਰਨ ਲਈ ਪਹੁੰਚੇ। ਸੋ ਆਹ ਵੀਡੀਓ ਨਾਲ ਨਾਲ ਚੱਲ ਰਹੀ ਆ ਤੇ ਅੱਖਾਂ 'ਚ ਪਾਣੀ ਆਉਂਦਾ ਕਿ ਦੁਨੀਆ 'ਚ ਚੰਗਿਆਈ ਬਹੁਤ ਆ, ਬਸ ਸਾਡੀ ਦੇਖਣ ਵਾਲੀ ਅੱਖ ਹੋਣੀ ਚਾਹੀਦੀ ਆ। 20,000 ਲੋਕਾਂ ਦਾ ਇਕੱਠ ਜੇ ਉੱਦਾਂ ਹੀ ਕਰਨਾ ਚਾਹੀਏ, ਕਦੀ ਨਹੀਂ ਹੁੰਦਾ। ਇਹ ਸੋਸ਼ਲ ਮੀਡੀਆ ਦੀ ਔਰ ਇਨਸਾਨੀਅਤ ਦੀ ਜਿੱਤ ਆ। ਸੋਸ਼ਲ ਮੀਡੀਆ ਦੀ ਪੋਸਟ #KilianSess ਜਿਹੜਾ ਟ੍ਰੈਂਡ ਚੱਲਿਆ, 3 ਸਾਲ ਪੁਰਾਣੀ ਇਹ ਸਟੋਰੀ ਆ। ਤੁਸੀਂ ਅੱਜ ਵੀ YouTube ਤੇ ਜਾ ਕੇ ਸਰਚ ਕਰੋਗੇ 20,000 motor bike in Germany, ਤੁਹਾਨੂੰ ਇਹ ਪੂਰੀ ਸਟੋਰੀ ਜਿਹੜੀ ਆ ਤੁਹਾਨੂੰ ਮਿਲ ਜਾਣੀ ਆ। ਸੋ ਪੋਜ਼ਿਟਿਵ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ, ਇਨਸਾਨ ਬਣੀਏ, ਸਭ ਤੋਂ ਜ਼ਰੂਰੀ ਇਨਸਾਨੀਅਤ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
When I'm blue, I think of you and your eyes, how they look at mine, so kind and like That you slow down time and everything's just fine. I was ocean swimming with just wishful thinking of my life, the vision drifting by until I found a lighthouse in your heart, shining like a beacon of bright stars. I was a lifeboat wandering far until I found a lighthouse in your heart.